ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਕਿਉਂਕਿ ਬਿਨਾਂ ਭਾਗਾਂ ਤੋਂ ਸਤ ਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ। ਪੋਹ ਦਾ ਮਹੀਨਾ ਦੇ ਵਿੱਚ ਆਪ ਜਿੱਥੇ ਸਤਿਗੁਰਾਂ ਦਾ ਇਤਿਹਾਸ ਸਰਵਣ ਕਰ ਰਹੇ ਹੋ, ਨਾਲ ਨਾਲ ਸ੍ਰੀ ਸੁਖਮਨੀ ਸਾਹਿਬ ਜੀ ਦੀ Katha Vichar ਸਰਵਣ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ ਸਤਾਰ੍ਹਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਸਰਵਣ ਕੀਤੀ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਚੌਥੀ ਪੌੜੀ ਵਿੱਚ ਚੌਥੇ ਸ਼ਬਦ ਵਿੱਚ ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰ ਪਰ ਰਾਖੈ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਹਰੀ ਵਾਹਿਗੁਰੂ ਆਪਣੇ ਜਨ ਭਾਵ ਕੀ ਸੇਵਕ ਦਾ ਲੋਕ ਪਰਲੋਕ ਦੇ ਵਿੱਚ ਪਰਦੇ ਢੱਕਣ ਵਾਲਾ ਹੈ, ਪਰਦੇ ਕੱਜਣ ਵਾਲਾ ਹੈ। ਸਤਿਗੁਰੂ ਆਪਣੇ ਸੇਵਕ ਦਾ ਹਰ ਇੱਕ ਥਾਂ ਰਖਵਾਲਾ ਹੈ। ਆਪਣੇ ਸੇਵਕ ਕੀ ਸਰ ਪਰ ਰਾਖੈ। ਸਰ ਪਰ ਦਾ ਅਰਥ ਹੈ ਕਿ ਜ਼ਰੂਰ ਬਰ ਜ਼ਰੂਰ, ਜਦੋਂ ਹੀ ਲੋੜ ਪੈ ਜਾਵੇ, ਸੇਵਕ ਕਿਤੇ ਮੁਸੀਬਤ ਦੇ ਵਿੱਚ, ਮੁਸੀਬਤ ਸੇਵਕ ਨੂੰ ਪੈ ਜਾਵੇ ਤੇ ਮਹਾਰਾਜ ਉਸ ਦੀ ਜ਼ਰੂਰ ਸਹਾਇਤਾ ਕਰਦਾ ਹੈ। ਤਾਂ ਤੇ ਸਤਿਗੁਰੂ ਲਿਖਦੇ ਨਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਜਿਹੜੇ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਸੇਵਾ ਕਰਦੇ ਨੇ, ਉਸ ਨੂੰ ਅਰਾਧਦੇ ਨੇ, ਜੋ ਉਸ ਨੂੰ ਸਮਾਂ ਦਿੰਦੇ ਨੇ, ਮਹਾਰਾਜ ਫਿਰ ਉਹਨਾਂ ਦੇ ਕਾਜ ਵੀ ਸਵਾਰਦਾ ਤੇ ਉਹਨਾਂ ਵਾਸਤੇ ਹਮੇਸ਼ਾ ਹੀ ਸਹਾਇਤਾ ਵਾਸਤੇ ਵੀ ਖੜਾ ਰਹਿੰਦਾ ਹੈ। ਇਸੇ ਤਰ੍ਹਾਂ ਜਿਹੜੇ ਮਨਮੁਖ ਨੇ, ਬੰਦਗੀ ਨਹੀਂ ਕਰਦੇ, ਨਾ ਸੇਵਾ ਹੀ ਕਰਦੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਗਰਸੇ ਹੋਏ ਨੇ, ਮਾਇਆ ਮੋਹਣੀ ਦੇ ਪਿੱਛੇ ਲੱਗੇ ਹੋਏ ਨੇ, ਫਿਰ ਉਹਨਾਂ ਦਾ ਰਖਵਾਲਾ ਮਾਇਆ ਮੋਹਣੀ ਆ। ਮਾਇਆ ਮੋਹਣੀ ਉੱਥੋਂ ਤੱਕ ਆ ਜਿੱਥੋਂ ਤੱਕ ਡਾਕਟਰਾਂ ਨੇ ਮੁੱਕ ਗਈ ਤੇ ਫਿਰ ਖਤਮ ਹੋ ਗਈ ਆ। ਪਰ ਜਿੱਥੇ ਡਾਕਟਰ ਵੀ ਜਵਾਬ ਦੇ ਦੇਣ, ਉੱਥੇ ਵੀ ਉਹ ਸਹਾਇਤਾ ਕਰਨ ਵਾਲਾ ਹੈ ਪਰਮੇਸ਼ਰ ਅਕਾਲ ਪੁਰਖ। ਤਾਂ ਸਤਿਗੁਰ ਕਹਿੰਦੇ ਨੇ, ਜੋ ਜਨ ਤੁਮਰੀ ਭਗਤ ਕਰਨ ਤੇ, ਜਿਹੜੇ ਉਸ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਦੇ ਨੇ, ਭਗਤੀ ਕਰਦੇ ਨੇ, ਸੇਵਾ ਕਰਦੇ ਨੇ, ਤਿਨ ਕੇ ਕਾਜ ਸਵਾਰਤਾ, ਮਹਾਰਾਜ ਉਹਨਾਂ ਦੇ ਕਾਰਜ ਸਵਾਰਦੇ ਨੇ। ਤਾਂ ਇੱਥੇ ਸਤਿਗੁਰ ਫਰਮਾਉਂਦੇ ਨੇ, ਆਪਣੇ ਸੇਵਕ ਕੀ ਸਰਪਰ ਰਾਖੇ, ਆਪਣੇ ਸੇਵਕਾਂ ਦੀ ਸਰਪਰ ਜ਼ਰੂਰ ਪਰ ਜ਼ਰੂਰ ਜਦੋਂ ਲੋੜ ਪੈਂਦੀ ਉਦੋਂ ਹੀ ਰੱਖਿਆ ਕਰਨ ਲਈ ਤਿਆਰ ਹੋ ਜਾਂਦਾ ਹੈ, ਰੱਖਿਆ ਕਰਦਾ ਹੈ। ਆਪਣੇ ਦਾਸ ਕਉ ਦੇ ਵਡਾਈ, ਹਰੀ ਵਾਹਿਗੁਰੂ ਆਪਣੇ ਦਾਸ ਵੀ ਸੇਵਕਾਂ ਨੂੰ ਜੀਵਨ ਮੁਕਤੀ ਦੀ ਵਡਿਆਈ ਸੋਭਾ ਬਖਸ਼ ਦਿੰਦਾ ਹੈ। ਆਪਣੇ ਸੇਵਕ ਕਉ ਨਾਮ ਜਪਾਈ, ਤਾਂ ਆਪਣੇ ਸੇਵਕ ਨੂੰ, ਆਪਣੇ ਦਾਸ ਨੂੰ ਕਿਰਪਾ ਕਰਕੇ ਨਾਮ ਜਪਾਉਂਦਾ ਹੈ। ਮਹਾਰਾਜ ਜੀ ਨਾਮ ਜਪਾਉਣ ਤੇ ਸਤਿਗੁਰੂ ਹੀ ਕਿਰਪਾ ਕਰਦੇ ਨਾਮ ਜਪਿਆ ਜਾਂਦਾ ਹੈ। ਆਪਣੇ ਸੇਵਕ ਕੀ ਆਪ ਪਤ ਰਾਖੇ, ਹਰੀ ਵਾਹਿਗੁਰੂ ਆਪਣੇ ਸੇਵਕ ਦੀ, ਆਪਣੇ ਦਾਸ ਦੀ ਆਪ ਹੀ ਪਤ ਇੱਜ਼ਤ ਰੱਖਣਾ ਕਰਦਾ ਹੈ। ਤਾ ਕੀ ਗਤ ਮਿਤ ਕੋਇ ਨਾ ਲਾਖੇ, ਤੇ ਮਹਾਰਾਜ ਫਰਮਾਉਂਦੇ ਹਨ ਕਿ ਉਸ ਹਰੀ ਵਾਹਿਗੁਰੂ ਦੀ ਗਤ ਪ੍ਰਾਪਤੀ ਰੂਪ ਮਿੱਤ ਵੀ ਮਰਿਆਦਾ ਨੂੰ ਕੋਈ ਨਹੀਂ ਲਾ ਲਾਖੇ ਵੀ ਜਾਣ ਸਕਦਾ। ਪ੍ਰਭ ਕੇ ਸੇਵਕ ਕਉ ਕੋ ਨਾ ਪਹੁੰਚੈ, ਪ੍ਰਭੂ ਹਰੀ ਵਾਹਿਗੁਰੂ ਅਕਾਲ ਪੁਰਖ ਦੇ ਦੇ ਸੇਵਕ ਜਿਹੜੇ ਸੇਵਾ ਕਰਦੇ ਆ ਨਾ, ਕੋ ਨਾ ਪਹੁੰਚੇ, ਰਾਜੇ ਮਹਾਰਾਜੇ ਵੀ ਉਹਨਾਂ ਦੇ ਬਰਾਬਰ ਨਹੀਂ ਪਹੁੰਚ ਸਕਦੇ ਨੇ, ਜਿਹੜਾ ਹਰੀ ਪਰਮੇਸ਼ਰ ਅਕਾਲ ਪੁਰਖ ਦੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰਦਾ ਹੈ, ਜਿਹੜਾ ਅੱਜ ਵੀ ਸੰਗਤ ਵਿੱਚ ਆ ਕੇ ਚੌਰ ਸਾਹਿਬ ਕਰੇ, ਮਹਾਰਾਜ ਦੀ ਸੇਵਾ ਕਰਾਵੇ। ਮਹਾਰਾਜ ਕਹਿੰਦੇ ਨੇ ਉਹ ਤੇ ਬਰਾਬਰ ਰਾਜੇ ਮਹਾਰਾਜੇ ਵੀ ਬਰਾਬਰ ਨਹੀਂ ਹੋ ਸਕਦੇ ਸੇਵਕ ਦੇ। ਪ੍ਰਭੂ ਦੇ ਸੇਵਕ ਕੋ ਨਾ ਪਹੁੰਚੇ, ਪ੍ਰਭੂ ਇੰਨੇ ਉੱਚੇ ਤੋਂ ਉੱਚੇ ਆ। ਮਹਾਰਾਜ ਅੱਗੇ ਫਰਮਾਉਂਦੇ, ਪ੍ਰਭ ਕੇ ਸੇਵਕ ਊਚ ਤੇ ਉੱਚੇ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਸੇਵਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੇਵਕ ਊਚ ਤੇ ਉੱਚੇ, ਭਾਵ ਕਿ ਸ੍ਰੇਸ਼ਟ ਤੋਂ ਸ੍ਰੇਸ਼ਟ ਹੁੰਦੇ ਹਨ। ਜੋ ਪ੍ਰਭ ਆਪਣੀ ਸੇਵਾ ਲਾਇਆ, ਜਿਹੜਾ ਜੀ ਪ੍ਰਭੂ ਹਰੀ ਵਾਹਿਗੁਰੂ ਨੇ ਆਪਣੀ ਸੇਵਾ ਟਹਿਲ ਵਿੱਚ ਲਾਇਆ, ਲਾਉਣਾ ਕੀਤਾ ਹੈ। ਨਾਨਕ ਸੋ ਸੇਵਕ ਦਹਿ ਦਿਸ ਪ੍ਰਗਟਾਇਆ। ਸਤਿਗੁਰ ਫਰਮਾਉਂਦੇ ਹਨ ਕਿ ਨਾਨਕ ਸੋ ਸੇਵਕ ਕਥਨ ਕਰਦੇ ਹਨ ਵੀ ਉਹ ਸੇਵਕ ਦਹਿ ਦਿਸ ਪ੍ਰਗਟਿਆ, ਵੀ ਭਾਵ ਦਹਿ ਦਿਸ ਦਾ ਵੀ ਦਸਾਂ ਦਿਸ਼ਾਵਾਂ ਵਿੱਚ ਸੂਰਜ ਵਾਂਗ ਪ੍ਰਗਟ ਮਹਾਰਾਜ ਕਰ ਦਿੰਦੇ ਨੇ ਉਸ ਨੂੰ। ਜਿਵੇਂ ਕਿ ਪਰਮੇਸ਼ਰ ਅਕਾਲ ਪੁਰਖ ਦਾ ਸੇਵਕ ਬੰਦਗੀ ਕਰਦਾ ਹੈ, ਸੇਵਾ ਕਰਦਾ ਹੈ, ਉਸਦੇ ਕੋਲ ਬੰਦਗੀ ਕਰਨ, ਸੇਵਾ ਕਰਨ, ਰਿੱਧੀਆਂ ਸਿੱਧੀਆਂ ਨੌ ਨਿਧੀਆਂ ਪਿੱਛੇ ਲੱਗ ਜਾਂਦੀਆਂ ਤੇ ਹੁੰਦੀਆਂ ਵੀ ਨੇ ਸੇਵਕਾਂ ਕੋਲੋਂ, ਭਾਵੇਂ ਉਹ ਜ਼ਾਹਰ ਨਾ ਕਰਨ, ਹੁੰਦੀਆਂ ਜ਼ਰੂਰ ਨੇ। ਉਹਨਾਂ ਦੇ ਬਚਨ, ਉਹਨਾਂ ਦੀ ਅਰਦਾਸ ਸੰਪੂਰਨ ਹੋ ਜਾਂਦੀ ਆ, ਪਰ ਉਹ ਜ਼ਾਹਰ ਨਹੀਂ ਕਰਦੇ। ਮਹਾਰਾਜ ਕਹਿੰਦੇ ਨਾ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੇ ਦਿਨ, ਉਹ ਭੇਤ ਨਹੀਂ ਕਿਸੇ ਨੂੰ ਦਿੰਦੇ, ਦੱਸਦੇ ਨਹੀਂ ਆ। ਪਰ ਉਹ ਕਿ ਮਹਾਰਾਜ ਕਹਿੰਦੇ ਵੀ ਦਹਿ ਦਿਸ ਪ੍ਰਗਟਾਇਆ, ਪਰ ਲੁਕ ਕੇ ਵੀ ਨਹੀਂ ਰਹਿ ਸਕਦੇ। ਸੇਵਕ ਨੇ ਮਹਾਰਾਜ ਕਹਿੰਦੇ ਵੀ ਉਹ ਪ੍ਰਗਟ ਹੋਣਾ ਹੀ ਹੋਣਾ। ਜਿਵੇਂ ਕਹਿੰਦੇ ਨਾ, ਹਰ ਕਾ ਭਗਤ ਪ੍ਰਗਟ ਨਹੀਂ ਛਪੇ। ਹਰੀ ਪਰਮੇਸ਼ਰ ਅਕਾਲ ਪੁਰਖ ਦਾ ਭਗਤ ਸੇਵਕ ਜਿਹੜਾ ਸੇਵਾ ਕਰਦਾ ਹੈ, ਉਸ ਨੇ ਪ੍ਰਗਟ ਹੋਣਾ ਹੀ ਹੋਣਾ ਹੈ, ਉਸ ਦੀਆਂ ਸ਼ਕਤੀਆਂ ਨੇ ਜੱਗ ਜ਼ਾਹਰ ਕਰਨਾ ਹੀ ਕਰਨਾ ਹੈ, ਕਦੇ ਵੀ ਨਹੀਂ ਛਪ ਸਕਦਾ। ਇਹ ਪਰਮੇਸ਼ਰ ਇਸੇ ਤਰ੍ਹਾਂ ਹੀ ਆਪਣੇ ਸੇਵਕ ਨੂੰ ਵਡਿਆਈ ਬਖਸ਼ਿਸ਼ ਕਰਦਾ ਹੈ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਨੇ ਜੋ ਪ੍ਰਭ ਆਪਣੀ ਸੇਵਾ ਲਾਇਆ, ਨਾਨਕ ਸੋ ਸੇਵਕ ਦਹਿ ਦਿਸ ਪ੍ਰਗਟਾਇਆ। ਬੜੀ ਕਿਰਪਾ ਭਾਗਾਂ ਦੇ ਨਾਲ ਸੇਵਾ ਦੇ ਵਿੱਚ ਮਹਾਰਾਜ ਉਸ ਦੇ ਭਾਗ ਵੇਖ ਕੇ ਆਪਣੀ ਸੇਵਾ ਚ ਲਾਉਣਾ ਕਰਦੇ ਨੇ। ਤੇ ਮਹਾਰਾਜ ਕਹਿੰਦੇ ਜਿਹੜਾ ਸੇਵਾ ਲੱਗ ਜਾਂਦਾ ਆ ਫਿਰ ਉਹਨੂੰ ਦਹਿ ਦਿਸ ਪ੍ਰਗਟਾਇਆ, ਭਾਵ ਕਿ ਦਸੇ ਦਿਸ਼ਾਵਾਂ ਦੇ ਵਿੱਚ ਸੂਰਜ ਵਾਂਗ ਪ੍ਰਗਟ ਕਰ ਦਿੰਦੇ ਨੇ। ਸੋ ਆਪ ਸਮੂਹ ਸੰਗਤਾਂ ਨੇ ਸਤਾਰ੍ਹਵੀਂ ਅਸ਼ਟਪਦੀ ਦੀ ਚੌਥੀ ਪੌੜੀ ਚੌਥਾ ਸ਼ਬਦ ਵੀ ਸਰਵਣ ਕੀਤਾ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਮਾਫ ਕਰਨੀਆਂ। ਅੱਜ ਦਾ ਇਤਿਹਾਸ, ਅੱਜ ਜਿਵੇਂ ਆਪ ਜੀ ਨੇ ਸੱਤ ਪੋਹ ਦਾ ਇਤਿਹਾਸ ਸਰਵਣ ਕੀਤਾ, ਅੱਜ ਅੱਠ ਪੋਹ ਹੈ। ਅੱਠ ਪੋਹ ਨੂੰ ਸੱਤ ਪੋਹ ਨੂੰ ਸਤਿਗੁਰਾਂ ਦਾ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵਿਛੜ ਜਾਂਦਾ ਹੈ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਬਾਬਾ ਮਨੀ ਸਿੰਘ ਜੀ, ਬਾਬਾ ਬੀਰ ਸਿੰਘ, ਬਾਬਾ ਧੀਰ ਸਿੰਘ, ਪੱਚੀ ਸਿੰਘ ਇਹ ਦਿੱਲੀ ਨੂੰ ਰਵਾਨਾ ਹੁੰਦੇ ਨੇ। ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਜੀ ਦੇ ਅੰਗ ਰੱਖਿਅਕ ਬਣ ਕੇ। ਮਾਤਾ ਗੁਜਰੀ ਜੀ, ਮਾਤਾ ਗੁਜਰੀ ਜੀ ਆਪਣੇ ਛੋਟੇ ਪੋਤਰਿਆਂ ਨੂੰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਲੈ ਕੇ ਇਹ ਟੇਢੇ ਮੇਢੇ ਰਸਤਿਆਂ ਥਾਣੀ ਜਾਂਦੇ ਹੋਏ ਕੁੰਮਾ ਮਾਸ਼ਕੀ ਦੀ ਝੌਂਪੜੀ 'ਚ ਰੁਕਦੇ ਨੇ। ਫਿਰ ਇੱਧਰ ਸਤਿਗੁਰੂ ਗੁਰੂ ਗਰੀਬ ਨਵਾਜ ਵੱਡੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੂੰ ਕੋਟਲਾ ਨਿਹੰਗ ਕੋ ਠਹਿਰਦੇ ਨੇ। ਫਿਰ ਇੱਥੋਂ ਭਾਈ ਬੁੱਧੀ ਚੰਦ ਤੇ ਭਾਈ ਗਰੀਬੂ ਜੀ ਆਉਂਦੇ ਨੇ। ਇਹ ਕਹਿੰਦੇ ਨੇ ਕਿ ਸਤਿਗੁਰੂ ਜੀ ਸਾਡੀ ਹਵੇਲੀ ਕੱਚੀ ਗੜੀ 'ਚ ਚਲੇ ਜਾਓ। ਹੁਣ ਅੱਠ ਪੋਹ ਦੇ ਵਾਲੇ ਦਿਨ ਸੱਤ ਪੋਹ ਨੂੰ ਸਤਿਗੁਰੂ ਜਾਂਦੇ ਨੇ। ਇੱਥੇ ਭਾਈ ਕੋਠਾ ਜੀ ਇਹ ਸਤਿਗੁਰਾਂ ਨੂੰ ਕਹਿੰਦੇ ਨੇ ਕਿ ਸਤਿਗੁਰੂ ਜੀ ਅਸੀਂ ਗੇਟ ਦੇ ਅੱਗੇ, ਹਵੇਲੀ ਦੇ ਗੇਟ ਅੱਗੇ ਪਹਿਰਾ ਅਸੀਂ ਦੇਵਾਂਗੇ। ਮਹਾਰਾਜ ਸਾਰੇ ਸਿੰਘ ਆਰਾਮ ਕਰਦੇ ਨੇ। ਅੱਠਾਂ ਮਹੀਨਿਆਂ ਦਾ ਘੇਰਾ ਪਿਆ ਸੀ। ਰਾਤ ਦੇ ਥੱਕੇ ਟੁੱਟੇ ਪਰਿਵਾਰ ਵਿਛੜ ਗਿਆ, ਸਰਸਾ ਨਦੀ 'ਤੇ ਯੁੱਧ ਹੋਇਆ। ਸਤਿਗੁਰ ਰਾਤ ਸਾਰੀ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ ਕਿ ਇਹ ਸਿੰਘਾਂ ਨੂੰ ਪਿਆਰ ਬਖਸ਼ਿਸ਼ ਕਰਦੇ ਨੇ ਜਿਹੜੇ ਸੁੱਤੇ ਹੁੰਦੇ ਨੇ, ਜੋ ਕੁਝ ਮਿਲਿਆ ਹੁੰਦਾ ਆ ਥੋੜ੍ਹਾ ਬਹੁਤਾ ਛਕ ਕੇ ਸੌਂ ਜਾਂਦੇ ਨੇ। ਸਤਿਗੁਰ ਕਮਰ ਕੱਸਾ ਖੋਲ੍ਹਦੇ ਨੇ, ਰਹਿਰਾਸ ਦਾ ਜਾਪ ਕਰਦੇ ਨੇ। ਰਾਤ ਬਾਰਾਂ ਇੱਕ ਵੱਜ ਜਾਂਦਾ ਹੈ। ਕੋਠਾ ਜੀ ਭਾਈ ਕੋਠਾ ਜੀ ਇਹ ਆਉਂਦੇ ਨੇ ਸਤਿਗੁਰਾਂ ਕੋਲ। ਸਤਿਗੁਰ ਆਪ ਸੁੱਤੇ ਨਹੀਂ। ਮਹਾਰਾਜ ਕਹਿੰਦੇ ਵੀ ਤੁਸੀਂ ਵੀ ਸੌਂ ਜਾਓ ਅੱਜ, ਵੀ ਅਸੀਂ ਪਹਿਰਾ ਦੇਵਾਂਗੇ। ਤੇ ਸਾਰੀ ਰਾਤ ਸਾਰੇ ਸਿੱਖ ਸੁੱਤੇ ਰਹੇ, ਪਰ ਧੰਨ ਸਤਿਗੁਰੂ ਕਲਗੀਆਂ ਵਾਲਾ ਪਾਤਸ਼ਾਹ, ਸਿੱਖਾਂ ਦਾ ਗੁਰੂ ਸਾਰੀ ਰਾਤ ਨਹੀਂ ਸੁੱਤਾ। ਫਿਰ ਜਦੋਂ ਅੱਠ ਪੋਹ ਦਾ ਅੰਮ੍ਰਿਤ ਵੇਲਾ ਹੋਇਆ, ਸਾਰੇ ਸਿੰਘ ਉੱਠੇ ਆ, ਇਸ਼ਨਾਨ ਪਾਣੀ ਕਰਕੇ ਨਿਤਨੇਮ ਕੀਤਾ ਆ ਤੇ ਸੰਸਾਰ ਦਾ ਅਨੋਖਾ ਯੁੱਧ ਸ਼ੁਰੂ ਹੋਇਆ ਆ। ਇੱਥੇ ਅਨੰਦਪੁਰ ਸਾਹਿਬ ਜਦੋਂ ਘੇਰਾ ਪਾਉਣ ਵਾਲੀ ਫੌਜ ਨੂੰ ਉਹਦਾ ਖਾਤਮਾ ਸਤਿਗੁਰਾਂ ਨੇ ਕਰ ਦਿੱਤਾ ਸੀ, ਪਰ ਫਿਰ ਪਿੱਛੋਂ ਖਈ ਲੱਖਾਂ ਦੀ ਫੌਜ, ਦਸ ਲੱਖ ਤੇ ਦਿੱਲੀ ਤੋਂ ਫੌਜ ਆਈ, ਜਿਹੜੀ ਤੁਰਕਾਂ ਤੇ ਪਹਾੜੀਆਂ ਦੀ ਫੌਜ ਉਹ ਵੱਖਰੀ, ਤੇ ਤੁਰਕਾਂ ਦੇ ਵੱਡੇ ਵੱਡੇ ਜਰਨੈਲਾਂ ਦੇ ਨਾਮ ਨਾਹਰ ਖਾਂ, ਅਸਮਾਨ ਖਾਂ, ਜਹਾਨ ਖਾਂ, ਮੀਆਂ ਖਾਨ, ਸੈਦ ਖਾਨ, ਫੁੱਲ ਖਾਨ, ਗੁੱਲ ਖਾਨ, ਇੰਨੇ ਕੁ ਪਠਾਨ ਜਰਨੈਲ ਵੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਇਹ ਅੱਠ ਪੋਹ ਦਾ ਸੰਸਾਰ ਦਾ ਅਨੋਖਾ ਯੁੱਧ ਸ਼ੁਰੂ ਹੋਣ ਲੱਗਾ ਆ। ਇੱਕ ਪਾਸੇ ਚਾਲੀ ਭੁੱਖੇ ਭਾਣੇ ਤਿਹਾਏ ਥੱਕੇ ਹੋਏ ਸਿੱਖ ਤੇ ਦੂਜੇ ਪਾਸੇ ਦਸ ਲੱਖ। ਨਵਾਬ ਵਜ਼ੀਰ ਖਾਨ ਨੇ ਸਵੇਰੇ ਢੰਡੋਰਾ ਪਟਵਾ ਦਿੱਤਾ, ਜੇ ਗੁਰੂ ਜੀ ਆਪਣੇ ਆਪ ਨੂੰ ਸਾਥੀਆਂ ਸਮੇਤ ਹੀ ਪੇਸ਼ ਕਰ ਦੇਣ, ਗ੍ਰਿਫਤਾਰ ਕਰ ਲੈਣ, ਗ੍ਰਿਫਤਾਰ ਕਰਾ ਦੇਣ ਤੇ ਇਹਨਾਂ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਮਹਾਰਾਜ ਨੇ ਇਹਨਾਂ ਦੇ ਢੰਡੋਰੇ ਦਾ ਜਵਾਬ ਤੀਰਾਂ ਦੀ ਬੁਛਾੜ ਦੇ ਨਾਲ ਦਿੱਤਾ ਹੈ। ਮੁਗਲ ਫੌਜਾਂ ਨੇ ਤੀਰਾਂ ਦੀ ਬੁਛਾੜ ਸ਼ੁਰੂ ਕਰ ਦਿੱਤੀ ਆ। ਕਿਲ੍ਹੇ ਦੀ ਦੀਵਾਰ ਨੇੜੇ ਆਉਣ ਦੀ ਕੋਈ ਹਿੰਮਤ ਨਹੀਂ ਕਰਦਾ, ਕੋਈ ਜੁਰਤ ਨਹੀਂ ਕਰਦਾ। ਮੁਗਲਾਂ ਦਾ ਇੱਕ ਜਰਨੈਲ ਨਾਇਰ ਖਾਨ ਇਹ ਛੁਪ ਕੇ ਨਾ ਪੌੜੀ ਲਗਾ ਕੇ ਹਵੇਲੀ ਤੇ ਚੜ੍ਹਨ ਲੱਗਾ, ਤੇ ਜਦ ਸਤਿਗੁਰਾਂ ਦੇ ਨਜ਼ਰੀ ਪਿਆ, ਇਹ ਦੀਵਾਰ ਦੇ ਜਰਾ ਕੁ ਉੱਚਾ ਆ, ਇਹਨੇ ਸਿਰ ਆਪਣਾ ਕੀਤਾ, ਮਹਾਰਾਜ ਨੇ ਇਹਦੇ ਤੀਰ ਦੇ ਨਾਲ ਹੀ ਚਿੱਤ ਕਰ ਦਿੱਤਾ। ਇਹ ਪੌੜੀ ਤੋਂ ਥੱਲੇ ਡਿੱਗਾ। ਇਸ ਦੇ ਡੇਗਦਿਆਂ ਹੀ ਗਨੀ ਖਾਨ ਨੇ ਸਿਰ ਕੱਢਿਆ। ਮਹਾਰਾਜ ਨੇ ਇਹਦਾ ਵੀ ਗੁਰਜ ਦੇ ਨਾਲ ਸਿਰ ਭੰਨਿਆ, ਇਹਦਾ ਵੀ ਖਾਤਮਾ ਕੀਤਾ। ਤੀਜਾ ਹੀ ਖਵਾਜਾ ਮਹਿਦੂਦ ਅਲੀ, ਇਹ ਆਪਣੇ ਸਾਥੀਆਂ ਦਾ ਸੋਧਾ ਲੱਗਾ ਵੇਖ ਕੇ ਤੇ ਕੰਧ ਦੇ ਓਹਲੇ ਹੋ ਕੇ ਨੱਸ ਗਿਆ। ਕਹਿੰਦਾ ਦੋ ਜਣੇ ਡਿੱਗੇ ਆ ਤੇ ਮੈਂ ਜਿਹੂੰ ਅਣਜਾਈ ਮੌਤ ਮਰਨਾ। ਇਹ ਓਹਲੇ ਹੋ ਕੇ ਨੱਸ ਗਿਆ। ਤਾਂ ਸਤਿਗੁਰਾਂ ਨੇ ਇਹਨੂੰ ਜ਼ਫਰਨਾਮੇ ਦੇ ਵਿੱਚ ਬੁਜ਼ਦਿਲ, ਡਰਪੋਕ ਤੇ ਮਰਦੂਦ ਲਿਖਿਆ ਵੀ ਦਰੇਗਾ ਅਗਰ ਰੂਏ ਉਹ ਦੀਦ ਮੇ ਬਾ ਯਕ ਤੀਰ ਲਾਚਾਰ ਬਖਸ਼ੀਦ ਮੇ। ਮਹਾਰਾਜ ਕਹਿੰਦੇ ਜੇ ਇਹ ਵੀ ਸਾਡੇ ਆਉਣ ਦੀ ਕੋਸ਼ਿਸ਼ ਕਰਦਾ, ਨੇੜੇ ਕਿਤੇ ਪੌੜੇ ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ, ਤੇ ਇਹਨੂੰ ਵੀ ਚਿੱਤ ਕਰ ਦੇਣਾ ਸੀ, ਇਹਨੂੰ ਵੀ ਇੱਕ ਤੀਰ ਬਖਸ਼ ਦੇਣਾ ਸੀ।
ਜਰਨੈਲਾਂ ਦਾ ਖਾਤਮਾ ਹੁੰਦਾ ਵੇਖ ਕੇ ਸਰਹੰਦ ਨੇ, ਜਿਹੜਾ ਨਵਾਬ ਸਰਹੰਦ ਸੀ, ਉਹਨੇ ਮੌਕਾ ਸੰਭਾਲਦੇ ਹੋਏ ਫੌਜ ਨੂੰ ਇੱਕੋ ਵਾਰ ਹਮਲਾ ਕਰਨ ਦਾ ਐਲਾਨ ਕਰ ਦਿੱਤਾ। ਸਤਿਗੁਰਾਂ ਨੇ ਪੰਜਾਂ ਪੰਜਾਂ ਸਿੰਘਾਂ ਦੇ ਜਥੇ ਭੇਜਦੇ ਨੇ, ਸਾਰੇ ਚਾਰੇ ਬਾਹੀਆਂ ਦੇ ਉੱਤੇ ਸਿੰਘ ਖੜੇ ਕਰ ਦਿੰਦੇ ਨੇ। ਇੱਥੇ ਸਤਿਗੁਰ ਆਪ ਵੀ ਉੱਚੀ ਚੋਟੀ ਦੇ ਬੁਰਜ 'ਚ ਬੈਠ ਕੇ ਤੀਰਾਂ ਦੀ ਬੁਛਾੜ ਕਰਦੇ ਨੇ, ਸਿੰਘ ਵੀ ਲੜਦੇ ਨੇ, ਪੰਜਾਂ ਪੰਜਾਂ ਸਿੰਘਾਂ ਦਾ ਜਥਾ ਜਾਂਦਾ ਹੈ। ਬਾਬਾ ਅਜੀਤ ਸਿੰਘ ਜੀ ਵੀ ਗੁਰੂ ਪਿਤਾ ਤੋਂ ਲੈ ਕੇ ਆਗਿਆ ਵੈਰੀ ਦਲ ਦੇ ਨਾਲ ਟੱਕਰਾ ਲੈਂਦੇ ਨੇ। ਬਾਬਾ ਅਜੀਤ ਸਿੰਘ ਦੀ ਜਦੋਂ ਸ਼ਹੀਦੀ ਹੁੰਦੀ ਆ ਤੇ ਬਾਬਾ ਜੁਝਾਰ ਸਿੰਘ ਦੇ ਵੀ ਡੋਲੇ ਫੜਕਦੇ ਨੇ, ਉਹ ਵੀ ਗੁਰੂ ਪਿਤਾ ਤੋਂ ਆਗਿਆ ਲੈਂਦੇ ਨੇ। ਸਿੱਖ ਰੋਕਦੇ ਨੇ, ਮਹਾਰਾਜ ਆਪਣੇ ਸਾਹਿਬਜ਼ਾਦਿਆਂ ਨੂੰ ਨਾ ਭੇਜੋ, ਤੁਸੀਂ ਆਪ ਵੀ ਚਲੇ ਜਾਓ, ਸੁਰੱਖਿਅਤ ਇਸ ਗੜੀ 'ਚ ਚਲੇ ਜਾਓ। ਪਰ ਮਹਾਰਾਜ ਕਹਿੰਦੇ ਕਿਹੜੇ ਸਾਹਿਬਜ਼ਾਦਿਆਂ ਦੀ ਗੱਲ ਕਰ ਰਹੇ, ਤੁਸੀਂ ਵੀ ਮੇਰੇ ਸਾਹਿਬਜ਼ਾਦੇ ਹੋ। ਸਤਿਗੁਰਾਂ ਨੇ ਆਗਿਆ ਦਿੰਦੇ ਨੇ ਆਪਣੇ ਵੱਡੇ ਪੁੱਤਰਾਂ ਨੂੰ। ਜਦੋਂ ਵੱਡਾ ਪੁੱਤਰ ਸ਼ਹੀਦੀ ਪਾਉਂਦਾ ਹੈ ਤੇ ਉਸ ਸਮੇਂ ਜੈਕਾਰਾ ਲਾਉਂਦੇ ਨੇ ਵੀ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਕਿ ਤੇਰੇ ਭੇਜੇ ਤੇਰੇ ਲੇਖੇ ਲੱਗ ਰਹੇ ਆ। ਦੂਸਰਾ ਫੇਰ ਸ਼ਹੀਦ ਹੋ ਜਾਂਦਾ ਹੈ। ਇਹ ਕੋਈ ਕੋਈ ਵਿਰਲਾ ਹੀ ਬਾਪ ਆ ਵੀ ਜਿਹੜਾ ਆਪਣੇ ਪੁੱਤਰਾਂ ਨੂੰ ਸ਼ਹੀਦ ਹੁੰਦੇ ਵੇਖ ਕੇ ਜੈਕਾਰੇ ਲਾਵੇ। ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਕਰਕੇ ਕੀਤਾ ਜੋ ਵੀ ਕੀਤਾ। ਸਤਿਗੁਰਾਂ ਦਾ ਦੂਸਰਾ ਪੁੱਤਰ ਜੁਝਾਰ ਸਿੰਘ ਵੀ ਸ਼ਹੀਦ ਹੋ ਜਾਂਦਾ। ਇਸੇ ਤਰ੍ਹਾਂ ਹੀ ਪੰਜਾਂ ਪੰਜਾਂ ਸਿੰਘਾਂ ਦੇ ਜਥੇ ਜਾਂਦੇ ਨੇ। ਇੱਥੇ ਫਿਰ ਸਤਿਗੁਰ ਜਦ ਆਪ ਜਾਣ ਲੱਗਦੇ ਨੇ ਤੇ ਸਿੱਖ ਬੇਨਤੀ ਕਰਦੇ ਨੇ ਕਿ ਮਹਾਰਾਜ ਤੁਸੀਂ ਨਹੀਂ ਜਾਓਗੇ। ਮਹਾਰਾਜ ਕਮਰ ਕੱਸਾ ਕਰਦੇ ਨੇ, ਸਾਰੀ ਤਿਆਰੀ ਬਰ ਤਿਆਰ ਬਰ ਤਿਆਰ ਹੋ ਕੇ ਜਾਣ ਲੱਗਦੇ ਨੇ। ਫਿਰ ਸਿੱਖ ਫੈਸਲਾ ਕਰਦੇ ਨੇ ਕਿ ਮਹਾਰਾਜ ਨੇ ਸਾਨੂੰ ਗੁਰਿਆਈ ਬਖਸ਼ਿਸ਼ ਕੀਤੀ ਆ, ਆਪੇ ਗੁਰੂ ਆਪੇ ਚੇਲਾ ਦਾ ਕਿਹਾ। ਤੇ ਇਸ ਤਰ੍ਹਾਂ ਪੰਜ ਸਿੱਖ ਸਤਿਗੁਰਾਂ ਨੂੰ ਫਿਰ ਬੇਨਤੀ ਨਹੀਂ ਹੁਕਮ ਕਰਦੇ ਨੇ ਕਿ ਤੁਸੀਂ ਸਾਨੂੰ ਪੰਥ ਆਪ ਜੀ ਨੂੰ ਹੁਕਮ ਕਰਦਾ ਹੈ ਕਿ ਤੁਸੀਂ ਸੁਰੱਖਿਅਤ ਗੜੀ ਦੇ ਵਿੱਚੋਂ ਬਾਹਰ ਚਲੇ ਜਾਓ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਫਿਰ ਸਤਿਗੁਰਾਂ ਦੇ ਨਾਲ ਜਾਂਦੇ ਨੇ। ਸਤਿਗੁਰ ਜਾਣ ਤੋਂ ਪਹਿਲਾਂ ਇੱਥੇ ਕਲਗੀ ਤੋੜਾ ਬਖਸ਼ਿਸ਼ ਕਰਕੇ ਦਿੰਦੇ ਨੇ। ਉਹ ਕਲਗੀ ਤੋੜਾ ਭਾਈ ਸੰਗਤ ਸਿੰਘ ਦਾ ਵੀ ਜ਼ਿਕਰ ਕਰਦੇ ਨੇ, ਪਰ ਪੁਰਾਤਨ ਹਵਾਲੇ ਇਹ ਵੀ ਕਹਿੰਦੇ ਨੇ ਕਿ ਕਲਗੀ ਤੋੜਾ ਇੱਥੇ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ ਗਿਆ, ਕਿਉਂਕਿ ਬਾਬਾ ਜੀਵਨ ਸਿੰਘ ਨੂੰ ਕਈ ਇਤਿਹਾਸਕਾਰ ਚਮਕੌਰ ਗੜੀ ਦੇ ਵਿੱਚ ਸਰਸਾ ਨਦੀ ਤੇ ਸ਼ਹੀਦ ਕਰਦੇ ਨੇ, ਪਰ ਇੱਥੇ ਰਤਨ ਸਿੰਘ ਭੰਗੂ ਜੀ ਲਿਖਦੇ ਹਨ ਕਿ ਗੁਰੂ ਸਾਹਿਬ ਕਲਗੀ ਤੋੜਾ ਬਾਬਾ ਜੀਵਨ ਸਿੰਘ ਜੀ ਨੂੰ ਦੇ ਕੇ ਜਾਂਦੇ ਨੇ। ਉਹ ਲਿਖਦੇ ਨੇ ਜੀਵਨ ਸਿੰਘ ਰੰਗਰੇਟੜੋ, ਵੀ ਬਾਬੇ ਜੀਵਨ ਸਿੰਘ ਨੂੰ ਇੱਥੇ ਨਾਗਨੀ ਤੇ ਬਾਗਨੀ ਬੰਦੂਕਾਂ ਦੇ ਦਿੱਤੀਆਂ, ਪਹਿਲਾਂ ਦੀਆਂ ਦਿੱਤੀਆਂ ਹੋਈਆਂ ਸਨ, ਪਰ ਉਹਨਾਂ ਦਾ ਵੀ ਇੱਥੇ ਜ਼ੋਰ ਦਿਖਾਉਂਦੇ ਨੇ ਚਮਕੌਰ ਗੜੀ ਦੇ ਵਿੱਚ ਨਾਗਣੀ ਬਾਗਣੀ ਨਾਲ। ਤੇ ਨਾਲੇ ਇੱਥੋਂ ਤੱਕ ਵੀ ਬਾਬਾ ਜੀਵਨ ਸਿੰਘ ਇੰਨੇ ਫੁਰਤੀਲੇ ਸਨ, ਇੰਨੇ ਉਹ ਤਾਕਤਵਰ ਸਨ, ਤਾਂ ਮਹਾਰਾਜ ਨੇ ਉਹਨਾਂ ਨੂੰ ਬਖਸ਼ਿਸ਼ਾਂ ਵੀ ਕੀਤੀਆਂ। ਸਿੰਘ ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ। ਮਹਾਰਾਜ ਨੇ ਆਪਣਾ ਪੁੱਤਰ ਬਣਾਇਆ ਸੀ।
ਕਿਉਂਕਿ ਉਹਨਾਂ ਕਿਹਾ ਸੀ ਜਦੋਂ ਗੁਰੂ ਪਿਤਾ ਦਾ ਸੀਸ ਆਪਣੇ ਪਿਤਾ ਦਾ ਸੀਸ ਲਾਹ ਕੇ ਫਿਰ ਉੱਥੇ ਪਹੁੰਚਾਇਆ ਤਾਂ ਮਹਾਰਾਜ ਨੇ ਕਿਹਾ ਸੀ ਕਿ ਰੰਗਰੇਟੇ ਗੁਰੂ ਕੇ ਬੇਟੇ। ਤਾਂ ਮਹਾਰਾਜ ਨੇ ਕਿਹਾ ਕਿ ਤੁਸੀਂ ਸਾਰੇ ਹੀ ਪਿਤਾ ਪੁੱਤਰ ਦੇ ਪ੍ਰਤੀ ਜਿਹੜੇ ਪ- ਪ੍ਰਤੀ ਫਰਜ਼ ਹੁੰਦੇ ਆ ਨਾ ਪਿਤਾ ਦੇ ਪੁੱਤਰ ਵਾਲੇ, ਤੁਸੀਂ ਸਾਰੇ ਨਿਭਾਏ ਆ। ਫਿਰ ਇਹ ਬਖਸ਼ਿਸ਼ਾਂ ਕੀਤੀਆਂ ਸੀ। ਤੇ ਇੱਥੇ ਜ਼ਿਕਰ ਆਉਂਦਾ ਤੇ ਫਿਰ ਸਤਿਗੁਰ ਭਾਈ ਰਤਨ ਸਿੰਘ ਭੰਗੂ ਜੀ ਲਿਖਦੇ ਨੇ ਕਿ ਉੱਡਦੇ ਹੋਏ ਕਾਂ ਨੂੰ ਵੀ ਉਹ ਪੰਛੀਆਂ ਨੂੰ ਉੱਤੇ ਨਿਸ਼ਾਨਾ ਲਾ ਕੇ ਵੀ ਇੰਨੇ ਨਿਸ਼ਾਨ ਸੀ ਸਨ। ਦੁਨੀਆ 'ਚ ਬੜੇ ਬੰਦੂਕ ਚਾਲਕ ਹੋਣਗੇ ਪਰ ਬਾਬਾ ਜੀਵਨ ਸਿੰਘ ਵਰਗਾ ਬੰਦੂਕ ਚਾਲਕ ਨਹੀਂ ਕੋਈ ਹੋਇਆ। ਕਹਿੰਦੇ ਜੀਵਨ ਸਿੰਘ ਰੰਗਰੇਟੜੋ ਬੰਦੂਕੀ ਖੂਬ ਖਵਾਈ, ਏਕ ਬੁਰਜ ਮੱਧ ਸਿਉ ਬਹਿਓ ਏਕਲ ਹੀਥੋ ਸਾਈ। ਏਕ ਬੁਰਜ ਦੇ ਵਿੱਚ ਉੱਤੇ ਬਿਠਾ ਕੇ ਗਏ ਬੁਰਜ 'ਚ ਚਮਕੌਰ ਗੜੀ ਦੀ ਤੇ ਏਕਲ ਕੀਥੋ ਸਾਈ। ਇਕੱਲੇ ਹੀ ਨਾਗਨੀ ਬਾਗਨੀ ਦੇ ਬੰਦੂਕਾਂ ਦੇ ਨਾਲ ਫਿਰ ਦੁਸ਼ਮਣ ਨੂੰ ਕਦੇ ਤਾਂ ਨਗਾਰਾ ਵਜਾਉਂਦੇ ਨੇ, ਕਦੇ ਤੀਰਾਂ ਦੀ ਬੁਛਾਰ ਕੱਢਦੇ ਨੇ ਤੇ ਕਦੇ ਬਾਬਾ ਜੀਵਨ ਸਿੰਘ ਜੀ ਨਾਗਨੀ ਤੇ ਬਨਾ ਬਾਗਨੀ ਬੰਦੂਕਾਂ ਨਾਲ ਦੁਸ਼ਮਣ ਦੇ ਖਾਤਮਾ ਕਰਦੇ ਨੇ। ਫਿਰ ਸਤਿਗੁਰਾਂ ਦਾ ਦਰਬਾਰੀ ਕਵੀ ਕੰਕਣ, ਬਵੰਜਾ ਕਵੀਆਂ ਵਿੱਚੋਂ ਕਵੀ ਕੰਕਣ ਹੋਇਆ, ਦਰਬਾਰੀ ਕਵੀ ਹੈ। ਉਹ ਲਿਖਦਾ ਹੈ ਕਿ ਨਿਜ ਕਲਗੀ ਸਿਰ ਦਈ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਪਠਾਏ, ਤਾਜ ਗੜੀ ਗੁਰੂ ਗੋਬਿੰਦ ਸਿੰਘ ਜਾਏ। ਫਿਰ ਸਾਧੂ ਦਇਆ ਸਿੰਘ ਆਰਫ ਵੀ ਲਿਖਦਾ ਹੈ, ਚੜ੍ਹਿਆ ਸੱਠਵਾਂ ਸਾਲ ਕਰ ਖਿਆਲ ਵੇਖੀ, ਚੜ੍ਹਿਆ ਸੱਠਵਾਂ ਸਾਲ ਕਰ ਖਿਆਲ ਵੇਖੀ, ਸਿੱਖੀ ਗੁਰੂ ਗੁਰਦੇਵ ਦੀ ਤੋਂ ਪਰੇ ਸਿੱਖਾ, ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜਿਹੜਾ ਵਾਂਗ ਸਾਹਿਬਜ਼ਾਦਿਆਂ ਮਰੇ ਸਿੱਖਾ, ਸਿੱਖੀ ਵਿੱਚ ਤਾਂ ਉਤਰੇ ਉਹ ਪੂਰਾ, ਜੀਵਨ ਸਿੰਘ ਦੇ ਵਾਂਗ ਨਾ ਡਰੇ ਸਿੱਖਾ। ਇਸ ਤਰ੍ਹਾਂ ਗਿਆਨੀ ਗਿਆਨ ਸਿੰਘ ਜੀ ਵੀ ਲਿਖਦੇ ਨੇ। ਪੁਰਾਤਨ ਹਵਾਲੇ ਕਾਫੀ ਇਹ ਅਗਵਾਈ ਭਰਦੇ ਨੇ ਕਿ ਬਾਬਾ ਜੀਵਨ ਸਿੰਘ ਜੀ ਚਮਕੌਰ ਗੜੀ ਦੇ ਵਿੱਚ ਤੇ ਉੱਥੇ ਜਿੱਥੇ ਇਹਨਾਂ ਦਾ ਸੀਸ ਤੇ ਦੁਸ਼ਮਣ ਕੱਟ ਕੇ ਲੈ ਗਏ, ਪਰ ਧੜ ਦਾ ਸੰਸਕਾਰ ਮਾਤਾ ਸ਼ਰਨ ਕੌਰ ਨੇ, ਬੀਬੀ ਸ਼ਰਨ ਕੌਰ ਨੇ ਕੀਤਾ ਤੇ ਉੱਥੇ ਅੱਜ ਵੀ ਬੁਰਜ ਸਾਹਿਬ ਚਮਕੌਰ ਗੜੀ ਦੇ ਨਾਲ ਹੀ ਬੁਰਜ ਸਾਹਿਬ ਬਾਬਾ ਜੀ ਦਾ ਉਹ ਸਥਿਤ ਹੈ, ਉੱਥੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਜਾ ਕੇ। ਸੋ ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ, ਕਿਉਂਕਿ ਸਤਿਗੁਰਾਂ ਦੇ ਨਾਲ ਜਿਹੜੇ ਅਨੰਦਪੁਰ ਸਾਹਿਬ ਵਿੱਚ ਸ਼ਹੀਦ ਹੋਏ ਸਿੱਖ, ਉਹਨਾਂ ਦੇ ਨਾਲ ਵੀ ਸਤਿਗੁਰਾਂ ਦਾ ਪਿਆਰ ਓਨਾ ਹੈ। ਸਰਸਾ ਨਦੀ ਤੇ ਜਿਹੜੇ ਸ਼ਹੀਦ ਹੋਏ ਉਹਨਾਂ ਨਾਲ ਵੀ ਓਨਾ ਹੀ ਪਿਆਰ ਹੈ। ਜ਼ਰੂਰੀ ਨਹੀਂ ਕਿ ਇੱਥੇ ਕਲਗੀ ਦੇਣ ਵਾਲੇ ਨਾਲ ਹੀ ਜ਼ਿਆਦਾ ਪਿਆਰ ਆ, ਪਰ ਮਹਾਰਾਜ ਨੇ ਸਾਰੇ ਸਿੱਖਾਂ ਨਾਲ ਓਨਾ ਹੀ ਪਿਆਰ ਆ। ਪਰ ਇਤਿਹਾਸ ਨੂੰ ਲੁਕਾਉਣ ਦੀ, ਛੁਪਾਉਣ ਦੀ, ਇਹ ਤੋੜ ਮਰੋੜ ਕੇ ਪੇਸ਼ ਕਰਨ ਦੀ, ਇਹ ਇਸ ਕਰਕੇ ਜਿਹੜੇ ਹਵਾਲਿਆਂ ਤੋਂ ਇਹ ਦੱਸਣਾ ਪੈਂਦਾ ਹੈ, ਕਿਉਂਕਿ ਕੋਈ ਭਾਈ ਸੰਗਤ ਸਿੰਘ ਨੂੰ ਕਹਿੰਦੇ ਆ, ਕੋਈ ਬਾਬਾ ਜੀਵਨ ਸਿੰਘ ਨੂੰ ਕਹਿੰਦੇ ਆ। ਸਤਿਗੁਰ ਕਿਰਪਾ ਕਰਨ ਭਾਈ ਸੰਗਤ ਨਾਲ ਵੀ ਸਤਿਗੁਰਾਂ ਦਾ ਓਨਾ ਹੀ ਪਿਆਰ ਹੈ ਤੇ ਬਾਬਾ ਜੀਵਨ ਸਿੰਘ ਦੇ ਨਾਲ ਵੀ ਓਨਾ ਹੀ ਪਿਆਰ ਆ। ਪਰ ਅਸੀਂ ਆਪਣੇ ਦਿਮਾਗ ਤੌਰ 'ਤੇ ਸੋਚੀਏ ਕਿ ਅਸੀਂ ਇਸ ਜਾਤ ਪਾਤ ਦੇ ਵਿੱਚ ਰਹਿ ਕੇ ਕਿਸੇ ਦੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਨਹੀਂ ਕਰਨਾ ਚਾਹੀਦਾ। ਸੋ ਸਤਿਗੁਰ ਕਿਰਪਾ ਕਰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਪਣੇ ਪਿਆਰੇ ਸਿੱਖਾਂ ਨੂੰ, ਲਾਡਲੇ ਸਿੱਖਾਂ ਨੂੰ ਕਲਗੀ ਦੇ ਕੇ ਸਤਿਗੁਰ ਇੱਥੋਂ ਇੱਕ ਫਿਰ ਬੇਨਤੀ ਕਰਦੇ ਨੇ ਕਿ ਅਸੀਂ ਤਾੜੀ ਮਾਰ ਕੇ ਜਾਵਾਂਗੇ, ਇਸ ਦੁਸ਼ਮਣ ਨੂੰ ਵੰਗਾਰ ਕੇ ਜਾਵਾਂਗੇ। ਮਹਾਰਾਜ ਇੱਥੋਂ ਨਿਕਲ ਜਾਂਦੇ ਨੇ। ਅੱਠ ਪੋਹ ਦਾ ਇਤਿਹਾਸ ਆਪ ਸਰਵਣ ਕਰ ਰਹੇ ਹੋ ਤੇ ਅੱਠ ਪੋਹ ਨੂੰ ਹੀ, ਸੱਤ ਪੋਹ ਨੂੰ ਮਾਤਾ ਗੁਜਰ ਕੌਰ ਜੀ ਆਪਣੇ ਛੋਟੇ ਪੋਤਰਿਆਂ ਨਾਲ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੁੰਮਾ ਮਾਸ਼ਕੀ ਦੀ ਝੌਂਪੜੀ 'ਚ ਰਹਿੰਦੇ ਨੇ। ਅੱਗੋਂ ਗੰਗੂ ਬ੍ਰਾਹਮਣ ਇਹਨਾਂ ਨੂੰ ਪਿੰਡ ਸਖੇੜੀ, ਅੱਲਾ ਯਾਰ ਖਾਂ ਜੋਗੀ ਖੇੜੀ ਲਿਖਦਾ ਹੈ ਵੀ ਖੇੜੀ ਪਿੰਡ ਦੇ ਵਿੱਚ ਗੰਗੂ ਬ੍ਰਾਹਮਣ ਆਪਣੇ ਲੈ ਜਾਂਦਾ ਹੈ। ਇੱਥੇ ਰਾਤ ਨੂੰ ਦੁੱਧ ਗਰਮ ਕਰਦਾ ਹੈ, ਪਿਆਉਂਦਾ ਹੈ ਤੇ ਇਹਨਾਂ ਦੇ ਕੋਲ ਜਿਹੜੀ ਥੈਲੀ ਹੁੰਦੀ ਮੋਹਰ, ਮੋਹਰਾਂ ਹੁੰਦੀਆਂ ਨੇ ਸੋਨੇ ਦੀਆਂ, ਉਹ ਦੇਖਦਾ ਤੇ ਇਹਦਾ ਮਨ ਬਦਲ ਜਾਂਦਾ, ਕਿਉਂਕਿ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਜਨਮਾਂ ਜਨਮਾਂ ਦੀ ਮਲ ਲੱਗੀ ਆ, ਇਹਨੂੰ ਪਤਾ ਨਹੀਂ ਕਿਹੜੇ ਵੇਲੇ ਮਿੰਟ 'ਚ ਬਦਲ ਜਾਵੇ। ਮਾਇਆ ਨੂੰ ਵੇਖ ਕੇ ਗੁਰੂ ਘਰ ਦਾ ਰਸੋਈਆ ਰਿਹਾ, ਇੰਨੀ ਸੇਵਾ ਕੀਤੀ ਪਰ ਮਨ ਬਦਲ ਗਿਆ। ਮਾਇਆ ਮੋਹਣੀ ਨੂੰ ਵੇਖ ਕੇ ਆਪਣੀ ਮਾਤਾ ਨੂੰ ਕਹਿੰਦਾ, ਮਾਤਾ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਜ਼ਹਿਰ ਪਾ ਦੇ, ਅਸੀਂ ਰਾਤੋਂ ਰਾਤ ਅਮੀਰ ਹੋ ਜਾਵਾਂਗੇ, ਰਾਤੋਂ ਰਾਤ ਮੈਂ ਇਹ ਲਾਸ਼ਾਂ ਨੂੰ ਬੰਨੇ ਲਾ ਦੇਵਾਂਗਾ। ਮਾਂ ਲਾਉਣ ਤਾਂ ਪਾਉਂਦੀ ਆ ਆਪਣੇ ਪੁੱਤਰ ਗੰਗੂ ਨੂੰ ਕਿ ਤੂੰ ਕਿਸ ਤਰ੍ਹਾਂ ਦੇ ਸੋਚ ਲੈ ਕੇ ਬੈਠਾ ਆ, ਵੀ ਜਿਸ ਗੁਰੂ ਦੇ ਲਾਲਾਂ ਨੂੰ ਤੂੰ ਮਾਇਆ ਕਰਕੇ ਉਹਨਾਂ ਨੂੰ ਜ਼ਹਿਰ ਦੇਣ ਲੱਗਾ ਆ, ਤੇ ਉਹ ਗੁਰੂ ਤੇ ਕਿਤੇ ਉਹਦੇ ਦਰਬਾਰ ਦੇ ਵਿੱਚ ਕੋਈ ਕਵੀ ਇੱਕ ਕਵਿਤਾ ਹੀ ਪੜ੍ਹ ਦੇਵੇ ਤੇ ਮਹਾਰਾਜ ਤੈਨੂੰ ਲੱਖਾਂ ਰੁਪਈਏ ਇਨਾਮ ਦਿੰਦੇ ਨੇ, ਤੇ ਜੇ ਤੂੰ ਉਹਨਾਂ ਦੇ ਸਾਹਿਬਜ਼ਾਦੇ ਉਹਨਾਂ ਦੇ ਕੋਲ ਪਹੁੰਚਾਵਾਂਗੇ ਪਹੁੰਚਾਵੇਂਗਾ ਤੇ ਤੈਨੂੰ ਪਤਾ ਨਹੀਂ ਕਿੰਨੇ ਕਿੰਨੇ ਵੱਡੇ ਇਨਾਮ ਦੇਵੇਗਾ ਮਹਾਰਾਜ ਗੁਰੂ ਗੋਬਿੰਦ ਸਿੰਘ। ਤੂੰ ਮਾਇਆ ਕਰਕੇ ਇਹ ਚੀਜ਼ਾਂ ਨਾ ਕਰ, ਤੂੰ ਜ਼ਹਿਰ ਨਾ ਦੇ। ਪਰ ਗੰਗੂ ਬ੍ਰਾਹਮਣ ਮੰਨਦਾ ਨਹੀਂ। ਮਾਤਾ ਜੀ ਨੂੰ ਪਤਾ ਲੱਗ ਜਾਂਦਾ। ਮਾਤਾ ਜੀ ਕਹਿੰਦੇ ਵੀ ਜੇ ਤੈਨੂੰ ਪੈਸੇ ਚਾਹੀਦੇ ਸਨ, ਮਾਂ ਗੁਜਰ ਕੌਰ ਜੀ ਕਹਿੰਦੇ ਪੈਸੇ ਹੀ ਚਾਹੀਦੇ ਸਨ ਤੂੰ ਸਾਡੇ ਕੋਲੋਂ ਮੰਗ ਲੈਂਦਾ। ਅੱਗੇ ਕਹਿੰਦਾ ਮੈਂ ਤੁਹਾਡੀ ਰੱਖਿਆ ਕਰਾਂ, ਮੈਂ ਤੁਹਾਨੂੰ ਦੁੱਧ ਪਿਆਵਾਂ, ਤੁਸੀਂ ਮੇਰੇ ਉੱਤੇ ਇਲਜ਼ਾਮ ਲਾਉਂਦੇ ਹੋ। ਇਹ ਫਿਰ ਇਨਾਮ ਦੀ ਲਾਲਚ ਦੇ ਵਿੱਚ ਹੀ ਆ ਕੇ ਹੀ ਮੋਰਿੰਡੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਕਰਦਾ। ਜਾਨੀ ਖਾਂ ਤੇ ਮਾਨੀ ਖਾਂ ਫਿਰ ਨੌ ਪੋਹ ਨੂੰ ਆਉਂਦੇ ਨੇ ਲੈਣ। ਅੱਜ ਅੱਠ ਪੋਹ ਦਾ ਇਤਿਹਾਸ ਆਪ ਸਮੂਹ ਸੰਗਤ ਨੇ ਸਰਵਣ ਕੀਤਾ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਤਿਹਾਸ ਦੇ ਵਿੱਚ ਹੋਰ ਵੀ ਕਈ ਗੱਲਾਂ ਰਹਿ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।